ਤੇ ਹੁਣ ਇੱਥੇ ਗੁੰਨੂ ਮੁੰਨੂ ਕੋਲੇ ਆਏ ਸੀਗੇ, ਗੁੰਨੂ ਮੁੰਨੂ ਇੱਥੇ ਭੱਜੇ ਫਿਰਦੇ, ਇਹਨਾਂ ਦਾ ਘਾਹ ਤਾਂ ਵੱਢ ਲਿਆਂਦਾ ਸੀਗਾ। ਤੇ ਮੈਂ ਸੋਚਿਆ ਪਹਿਲਾਂ ਥੋੜੀ ਵੀਡੀਓ ਬਣਾ ਲੇ। ਤੇ ਪਿੰਜਰੇ 'ਚ ਇਹਨਾਂ ਦੇ ਝਾੜੂ ਝੂੜੂ ਲਾ ਕੇ ਸਾਫ਼ ਕਰਤਾ, ਉੱਥੇ ਮਿੱਟੀ ਨਵੀਂ ਪਾਤੀ ਸੀਗੀ ਮੈਂ, ਥੋੜੀ ਥੋੜੀ ਸੁੱਕੀ ਸੀਗੀ, ਉਧਰ ਥੱਲੇ ਪਈ ਸੀ ਛੱਤ ਦੇ, ਤੇ ਉਹ ਪਾਤੀ ਮੈਂ ਚੱਕ ਕੇ। ਤੇ ਹੁਣ ਇੱਥੇ ਭੱਜੇ ਫਿਰਦੇ ਆ, ਹੁਣ ਇਹਨਾਂ ਨੂੰ ਆਏਂ ਆ ਘਾਹ ਪਾ ਦੋ। ਹੈਂ ਗੁੰਨੂ, ਘਾਹ ਖਾਣਾ ਵਾ? ਹੈਂ? ਕੁਚੀ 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 ਕੋ ਪਕ ਪਕ ਪਕ। ਹੁਣ ਦੇਖੋ ਆਰਾਮ ਨਾਲ ਲੇਟ ਗਿਆ। ਹਾਂ ਮੁੰਨੂ, ਤੂੰ ਵੀ ਮਸਾਜ ਕਰਾਣੀ ਆ? ਉਰੇ ਆ ਓਏ, ਉਰੇ ਆ। ਆਪਣੀ ਖਾਜ ਕਰਨ ਲੱਗ ਗਿਆ ਆਪੇ। ਚਲੋ ਬਸ ਕਰ ਗੁੰਨੂ, ਹੁਣ ਘਾਹ ਖਾਣਾ ਵਾ ਤੂੰ? ਤੇ ਇਹਨਾਂ ਦਾ ਪਾਣੀ ਵੀ ਇੱਥੇ ਤਾਜ਼ਾ ਭਰ ਕੇ ਰੱਖਤਾ। ਤੇ ਉਧਰ ਮਿੱਟੀ ਵੀ ਉੱਥੇ ਨਵੀਂ ਪਾਤੀ, ਉਹ ਚ ਮੀਂਗਣਾਂ 'ਚ ਇਹਨਾਂ ਨੇ ਬਾਹਲੀਆਂ ਕੀਤੀਆਂ ਪਈਆਂ ਸੀ। ਝਾੜੂ ਨਾਲ ਇੱਕਦਮ ਪੂਰਾ ਸਾਫ਼ ਕਰਤਾ ਅੰਦਰੋਂ। ਪਹਿਲਾਂ ਤਾਂ ਮੈਂ ਸੋਚਿਆ ਜਿਹੜੀ ਮਿੱਟੀ ਜਿਹੀ ਆਈ ਹੋਈ ਆ ਵੀ ਇਹਨੂੰ ਪਾਣੀ ਨਾਲ ਧੋ ਦਾਂ, ਮੈਂ ਕਿਹਾ ਗਿੱਲਾ ਤਾਂ ਪਹਿਲਾਂ ਹੀ ਆ, ਰਹਿਣ ਹੀ ਦਿੰਦਾ। ਹਨਾ ਗੁੰਨੂ? ਵੀ ਗੁੰਮ ਬੁੰਮ। ਤੇ ਬਾਹਰ ਗੁੰਨੂ ਹੁਣਾਂ ਨੂੰ ਤਾਂ ਨਹੀਂ ਕੱਢਿਆ ਗਾ, ਤੁਹਾਨੂੰ ਪਤਾ ਹੀ ਆ, 3-4 ਦਿਨ ਨਹੀਂ, 2 ਦਿਨ ਹੋ ਗਏ, ਕੱਲ ਦਾ ਮੀਂਹ ਪਈ ਜਾਂਦਾ, ਕੱਲ ਪਰਸੋਂ ਦਾ। ਬੱਦਲ ਹਜੇ ਵੀ ਉੱਪਰ ਹੈਗਾ ਵਾ। ਤੇ ਆ ਥੱਲੇ ਇੱਧਰ ਪਾਣੀ ਖੜਾ ਵਾ, ਮੈਂ ਤਾਂ ਨਹੀਂ ਕੱਢਿਆ ਗਾ, ਉਹਨੇ ਸਾਰੇ ਨੇ ਗਿੱਲਾ ਹੋ ਜਾਣਾ ਵਾ। ਨਾ ਮੈਂ ਬਟੇਰੇ ਹੁਣ ਬਾਹਰ ਕੱਢਦਾ, ਮੈਂ ਇੱਥੇ ਸਾਰਾ ਗਿੱਲਾ ਹੋਇਆ ਪਿਆ, ਮੈਂ ਛੱਡਤਾ ਤਾਂ ਬਿਮਾਰ ਨਾ ਹੋ ਜਾਣ। ਮਾੜੀ ਮੋਟੀ ਭੂਰ ਜਿਹੀ ਪਈ ਜਾਂਦੀ ਆ, ਬੱਦਲ ਹਜੇ ਖੜਾ, ਪਤਾ ਨਹੀਂ ਕਿਹੜੇ ਵੇਲੇ ਆ ਜੇ, ਤਾਂ ਕਰਕੇ ਮੈਂ ਪਹਿਲਾਂ ਹੀ ਘਾਹ ਘੂਹ ਵੱਢ ਲਿਆ। ਤੇ ਪਹਿਲਾਂ ਇਹਨਾਂ ਦਾ ਪਿੰਜਰਾ ਵੀ ਗਿੱਲਾ ਹੋਈ ਜਾਂਦਾ ਸੀ, ਆ ਉੱਤੇ ਫਾਈਬਰ ਜਿਹੀ ਪਾਤੀ ਸੀ, ਉਦੋਂ ਪਹਿਲਾਂ ਦੀ ਪਾਈ ਹੋਈ ਆ। ਤੇ ਹੁਣ ਇੱਕ ਵਾਰ ਇਹਨਾਂ ਨੂੰ ਘਾਹ ਪਾ ਦਿੰਨੇ ਆ। ਤੇ ਇੱਧਰ ਆ ਗਏ ਸੀਗੇ ਹੁਣ ਤੋਤਿਆਂ ਦੇ ਕਮਰੇ 'ਚ, ਉਧਰ ਸਾਹਮਣੇ ਹੁਣੀ ਕੁੱਕੂ ਹੁਣੀ ਬੈਠੇ ਆ। ਇਹ ਵੀ ਇੱਧਰ ਟਾਕੀ 'ਚ ਬੈਠੇ ਰਹਿੰਦੇ ਆ, ਬਾਹਰ ਮੌਸਮ ਠੰਡਾ ਕਰਕੇ ਇੱਧਰ ਦੀ ਹਵਾ ਹੁਵਾ ਲੱਗਦੀ ਰਹਿੰਦੀ ਆ। ਜਿਹੜਾ ਵੀ ਕੋਈ ਆਉਂਦਾ ਇੱਥੋਂ ਹੀ ਦੇਖਦਾ ਵਾ ਇਹਨਾਂ ਨੂੰ ਪਹਿਲਾਂ। ਸਾਰੇ ਐ ਰੰਗ ਬਰੰਗੇ 'ਚ ਬੈਠੇ ਨੇ। ਇੱਧਰ ਕੁੱਕੂ ਹੁਣੀ ਆ, ਇੱਧਰੋਂ ਮਗਰ ਰੋਸ਼ਨੀ ਪੈਂਦੀ ਆ, ਐਂ ਦੀਂਹਦੇ ਨੇ। ਉੱਧਰ ਚੱਲਾ ਏ। ਆਹ ਦੇਖੋ ਕਿਵੇਂ ਉੱਡ ਗਏ ਸਾਰੇ। ਆ ਜਿਆਦਾ ਕਾਲਾ ਜਿਹੜਾ ਹੈਗਾ, ਆ ਥੱਲੇ ਆ ਗਿਆ ਇੱਕ। ਓਏ, ਥੱਲੇ ਕੀ ਕਰਨਾ ਹੈ? ਚੱਲ ਉੱਪਰ, ਚੱਲ ਉੱਪਰ, ਚੱਲ, ਚੱਲ, ਚੱਲ। ਆ ਕੀ ਹੋਇਆ ਤੈਨੂੰ? ਇੱਕ ਮਿੰਟ, ਇਹਨੂੰ ਦੇਖਦਾ ਮਾੜਾ ਜਿਹਾ।
ਆ ਗਿਆ, ਆ ਗਿਆ। ਮਸਾਂ ਫੜਿਆ ਗਿਆ।
ਦੇਖਦੇ ਆ ਕੀ ਹੋਇਆ। ਅੱਛਾ, ਚਲੋ।
ਕੱਲ ਠੀਕ ਸੀਗਾ?
ਆਹੋ।
ਹੋਣਾ ਤਾਂ ਕੀ ਹੋਈ ਕਰਦਾ।
ਬੱਚਾ ਕਾਹਤੋਂ ਨਹੀਂ ਉੱਠਦਾ? ਸਾਰਿਆਂ ਨਾਲੋਂ ਲੜਾਕੂ ਤੋਤਾ, ਛੱਡ।
ਉਹ ਯਾਰ ਇਹਨੂੰ ਕੁਛ ਨਹੀਂ ਕਰ।
ਉਹੀ ਕਰਦਾ ਵੈਸੇ।
ਥੋੜਾ ਢਿੱਲਾ ਜਿਹਾ। ਹਾਂਜੀ, ਗੁੱਡ ਮਾਰਨਿੰਗ, ਕਿਵੇਂ ਸਾਰੇ? ਇੱਧਰ ਫਿਰਦੇ ਨੇ ਬਿੱਟੂ ਹੁਣੀ। ਬਿੱਟੂ ਕਿੱਥੇ? ਇਹ ਚਿੰਕੀ ਆ ਬੈਠਾ ਬਿੱਟੂ, ਬਿੱਟੂ ਉਰੇ ਆ। ਸਾਰਿਆਂ ਨੂੰ ਗੁੱਡ ਮਾਰਨਿੰਗ ਹੋ ਜੀ।
ਚਾਚੀ, ਬਿੱਟੂ ਕਿਵੇਂ ਆ? ਮੈਂ ਦੇਖਿਆ ਨਹੀਂ ਚਾਚਾ ਹੁਣ।
ਠੀਕ ਆ ਹੁਣ ਤਾਂ। ਆ ਬਿੱਟੂ, ਓਏ ਢਿਚਕ ਡੋਰੀ, ਢਿਚਕ ਡੋਰੀ।
ਹੁਣ ਬਿੱਟੂ ਬਿਲਕੁਲ ਠੀਕ ਆ।
ਬਿੱਟੂ ਤਾਂ ਆਪਣਾ ਪੂਰਾ ਠੀਕ ਹੋ ਗਿਆ, ਉਹਨੂੰ ਦਵਾਈ ਦਵਾਈ ਦਿੰਦੇ ਰਹੇ ਤੇ ਹੁਣ ਠੀਕ ਆ। ਉਹ ਵੀ ਇਹਨੂੰ ਹੁਣ ਥੋੜੀ ਥੋੜੀ ਦਵਾਈ ਦਿੰਦਾ ਹੁੰਦਾ ਨਾਲ ਦੀ ਨਾਲ, ਠੀਕ ਆ। ਉਹ ਚੀਕੀ ਵੀ ਹੋ ਗਈ ਸੀ ਇਹਦੇ ਨਾਲ ਹੀ, ਤੇ ਉਹਨੂੰ ਵੀ ਫਿਰ ਦਵਾਈ ਦਵਾਈ ਦਿੰਦੇ ਰਹੇ, ਲੋਟ ਹੋ ਗਿਆ। ਤੇ ਇੱਧਰ ਹੁਣ ਆਪਾਂ ਇੱਕ ਵਾਰ ਚਿੱਟੀ ਤੋਤੀ ਦੇ ਆਂਡੇ ਦਿਖਾ ਦਿੰਦੇ ਆ। ਮੈਂ ਪਿਛਲੀ ਵੀਡੀਓ 'ਚ ਵੀ ਦੱਸਿਆ ਸੀ, ਇੱਧਰ ਜਿਹੜੇ ਪਹਿਲਾਂ ਵਾਲੇ ਤੋਤੇ ਸੀ ਉਹ ਮੈਂ ਉੱਧਰ ਛੱਡਤੇ, ਇੱਧਰ ਚਾਰ ਤੋਤੇ ਹੀ ਨੇ ਬਸ। ਇਹ ਸਾਰੇ ਇਹਨਾਂ ਦਾ ਹੀ ਪਰਿਵਾਰ ਆ। ਹਾਂ ਚਿੱਟੀਏ, ਬਾਹਰ ਨਿਕਲ, ਨਿਕਲ ਬਾਹਰ। ਨਹੀਂ ਆਏ, ਨਹੀਂ ਆਣਾ, ਆਏ ਨਹੀਂ ਆਣਾ, ਥੱਲੇ ਰੱਖੋ ਇਹਨੂੰ, ਪਹਿਲਾਂ ਬਾਹਰ ਨਿਕਲਣ ਦਿਓ। ਥੋੜਾ ਬੰਦ ਕਰੋ ਪਹਿਲਾਂ।
ਬੱਚੇ ਤੋਤੀ ਇਹਦੇ।
ਬੰਦ ਕੰਨ ਫਾੜਦੀ ਆ। ਪੰਜ ਆਂਡੇ ਦਿੱਤੇ ਹੋਏ ਨੇ ਇਹਨੇ।
ਕਿਤੇ ਰੌਲਾ ਪਾਉਂਦੀ ਨੇ ਫੇਰ ਛੇੜੀਆਂ।
ਪੰਜ ਨੇ। ਉਹ ਉੱਡ ਗਈ।
ਨਿਕਲ ਗਈ।
ਪੰਜ ਆਂਡੇ ਨੇ, ਮੈਂ ਦੇਖਦਾ ਵੀ ਨੀਲੀ ਤੋਤਾ ਸੰਭਾਲੇ ਨਹੀਂ ਜਾਣੇ। ਆਹ ਦੇਖ, ਪੰਜ ਆਂਡੇ ਦਿੱਤੇ ਹੋਏ ਨੇ, ਉੱਧਰ ਵੀ ਆਈ ਨੇ ਆਂਡੇ। ਹੁਣ ਉੱਤੇ ਬੈਠੀ ਸੀ, ਆਂਡੇ ਗਰਮ ਹੋਣੇ ਨੂੰ। ਚਲੋ ਬਾਹਲਾ ਡਿਸਟਰਬ ਨਹੀਂ ਕਰਦੇ। ਅਮਾ ਫੜਿਓ, ਬੰਦ ਕਰ ਲਓ। ਛੱਡ ਦੇਣੇ ਨੇ ਤੋਤੇ ਮੈਂ।
ਉਹ ਹਾਲ ਚ।
ਨਹੀਂ, ਹਾਲ ਵਾਲੇ ਇੱਧਰ ਛੱਡ ਦੇਣੇ। ਸਿਆਲੋ ਸਿਆਲ ਇੱਧਰ ਰਹਿਣਗੇ, ਇੱਧਰਲਾ ਕਮਰਾ ਬੰਦ ਜਿਹਾ ਨਾ, ਉੱਧਰ ਖੁੱਲਾ ਬਾਹਲਾ, ਉੱਧਰ ਠੰਡ ਹੁੰਦੀ ਹੈ ਜ਼ਿਆਦਾ।
ਬਾਹਲੀ ਠੰਡ ਚ ਕਰਦੇ।
ਹੈ?
ਬਾਹਲੀ ਠੰਡ ਚ।
ਆਹੋ, ਵੀ ਸਿਆਲਾਂ ਵੇਲੇ ਇੱਧਰ ਕਰ ਦੇਣੇ, ਫਿਰ ਉਦੋਂ ਬਾਅਦ ਗਰਮੀਆਂ 'ਚ ਜਾ ਕੇ ਦੇਖਿਆ ਜਾਊਗਾ। ਇੱਕ ਵਾਰ ਹੁਣ ਬਿੱਟੂ ਜੀ ਨੂੰ ਦਵਾਈ ਦੇ ਦੇ।
ਬਸ ਹੋ ਗਈ।
ਆ ਜਾ।
ਚਲ ਹੋ ਗਿਆ ਕੈ।
ਚਲ ਹੁਣ ਚਿੰਕੜ ਦੀ ਵਾਰੀ। ਹਾਂਜੀ, ਚਿੰਕੜ ਮਾਰਦੀ। ਮੈਂ ਤਾਂ ਚਿੰਕੀ ਹੂੰ, ਮੇਰੀ ਕੀ ਗਲਤੀ ਹੈ?
ਤੂੰ ਡਬੂ ਬਣਾਈ ਰੱਖਦਾ ਵਿਚਾਰੇ ਨੂੰ।
ਚਲ ਹੁਣ ਇਹ ਵੀ ਭਰ ਲਈ ਸਿਰੰਜ, ਹੁਣ ਇਹਨੂੰ ਵੀ ਪਿਆ ਦੀ ਦਵਾਈ। ਇਹ ਸੌਖਾ ਹੀ ਉਹ ਖਿਲਾ ਲਿਆ। ਚਲੋ ਲਗਾ ਲਈ। ਬੇਟਾ ਤੂੰ ਕਿਉਂ ਪੱਸ ਪੱਸ ਹੀ ਕਰਦੇ ਹਰਦਾ ਵਾ? ਮੈਂ ਸੋਚਿਆ ਮੌਸਮ ਵਧੀਆ ਹੋਇਆ, ਇੱਧਰ ਸਾਰੇ ਸਫਾਈ ਕਰ ਦਈਏ, ਇਹਨੂੰ ਸੋਹਣਾ ਜਿਹਾ ਬਣਾ ਦਈਏ। ਉੱਧਰ ਵੀ ਆਪਾਂ ਚੰਗੀ ਤਰ੍ਹਾਂ ਇਹਨੂੰ ਰਗੜ ਰਗੜ ਕੇ ਇਹਨੂੰ ਨਮਾ ਦਈਏ ਕਮਰੇ ਨੂੰ।
ਕਮਰੇ ਨੂੰ ਝਾੜੂ ਲਾ ਦੀ।
ਇੱਕ ਵਾਰ ਪਾਣੀ ਨਾਲ ਤਾਂ ਧੋ ਨਹੀਂ ਸਕਦੇ ਕਿ ਥੋੜਾ ਕੱਪੜਾ ਗਿੱਲਾ ਕਰਕੇ ਆਏ, ਇੱਕ ਵਾਰ ਇਹ ਸਾਰੀ ਚੰਗੀ ਤਰ੍ਹਾਂ ਸਫਾਈ ਕਰ ਦਈਏ।
ਝਾੜੂ ਲਾ ਦੇ।
ਤੇ ਆ ਪਹਿਲਾਂ ਸਮਾਨ ਚੱਕ ਕੇ ਉੱਧਰ ਰੱਖ ਦਈਏ।
ਮੈਂ ਕੋਈ ਨਵਾਂ ਪੰਛੀ ਲਿਆਉਣ ਦੀ ਸੋਚ ਰਿਹਾ ਵਾਂ। ਹੈਂ?
ਫਿਰ ਤਾਂ ਕੌਣ ਸੇ ਲੈਣਾ?
ਉਹ ਲੈਣਾ ਹੈ ਤੇ ਜਿਹੜਾ ਮੋਢੇ ਤੇ ਬਹਿ ਜਾ ਕਰੇ ਜਾਂ ਹੱਥ ਤੇ ਬਹਿ ਜਾ ਕਰੇ। ਹੈਂ?
ਉਹ ਮਹਿੰਗੇ ਨਹੀਂ ਆਉਂਦੇ?
ਹੈਂ?
ਮਹਿੰਗੇ ਨਹੀਂ ਆਉਂਦੇ?
ਨਹੀਂ, ਇੰਨੇ ਵੀ ਨਹੀਂ ਆਉਂਦੇ ਹੁੰਦੇ, ਜਾਂ ਤਾਂ ਉਹ ਲੈ ਲੈ ਜਾਂ ਉਹ ਆਪ ਕਰਕੇ ਦਿੰਦੇ ਹੁੰਦੇ ਐਂ ਟੇਮ। ਦੇਖਾਂਗੇ।
ਚਲ ਹੁਣ ਸਾਫ ਸਫਾਈ ਕਰ ਲਾ ਪਹਿਲਾਂ। ਚੰਗੀ ਤਰ੍ਹਾਂ ਕਰੀ, ਬੁੱਲ ਬੁੱਲ ਦੇ ਭੇਜ ਦੇ, ਲੂੰਜ ਲੈ ਜਾਂਦਾ ਆਹ ਖੰਭ।
ਅਰੇ ਇੱਥੇ ਬਾਂਸ ਦਾ ਝਾੜੂ ਕੰਮ ਹੋਣਾ।
ਨਹੀਂ, ਇਹ ਵੀ ਲੱਗ ਜਾਂਦਾ ਵਧੀਆ। ਆਈਂ ਬਸ ਬੁੱਲ ਬੁੱਲਾ ਜਿਹਾ।
ਵਿੱਚੋਂ ਇਹਨਾਂ ਨੂੰ ਆਇਆ ਕੋਈ ਚੀਜ਼ ਆ ਕੇ।
ਮੂੰਹ ਮੰਨ ਲੈਣਾ ਇਹਦਾ ਤਾਂ।
ਨਹੀਂ,
ਮਿੱਟੀ ਝੜਦੀ ਮੈਨੂੰ ਲੱਗਦਾ।
ਉਹ ਉੱਧਰ ਹੀ ਹੈ। ਅਰੇ ਬਿੱਟੂ, ਤੁਹਾਨੂੰ ਹੁਣ ਸਾਫ਼ ਕਰਕੇ ਦਿਖਾ ਦਿੰਦੇ ਆ। ਮਿੱਟੀ 'ਚ ਬਾਹਲੀ ਉੜਦੀ ਆ, ਕੈਮਰੇ ਤੇ ਪਈ ਹੁੰਦੀ ਆ ਤੇ ਵੀਡੀਓ ਸਾਫ਼ ਨਹੀਂ ਆਉਂਦੀ। ਸਾਫ਼ ਤੇ ਬਾਕੀ ਥੋੜਾ ਸਮਾਨ ਜਿਹਾ ਟਿਕਾਉਣ ਵਾਲਾ ਰਹਿੰਦਾ ਵਾ, ਉਹ ਮੈਂ ਬਾਅਦ ਚ ਟਿਕਾਊਂਗਾ। ਹੁਣ ਮੈਂ ਥੋੜਾ ਬਾਅਦ ਚ ਕੰਮ ਕਰਨਾ ਸੀਗਾ ਤੇ ਹੁਣ ਇਹਨਾਂ ਨੂੰ ਦਾਣਾ ਪਾਣੀ ਧਰਤਾ ਸਾਰਿਆਂ ਨੂੰ। ਤੇ ਅੱਜ ਦੇ ਵਲੌਗ 'ਚ ਇੰਨਾ ਹੀ ਸੀ। ਵੀਡੀਓ ਨੂੰ ਲਾਈਕ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰੋ। ਸਤਿ ਸ੍ਰੀ ਅਕਾਲ ਸਾਰਿਆਂ ਨੂੰ।